ਕੋਈ ਜਾਤ ਨਾ ਪਾਤ ਜਿੱਥੇ, ਪੁੱਛੇ ਨਾ ਕੋਈ ਔਕਾਤ ਜਿੱਥੇ। ਕੋਈ ਜਾਤ ਨਾ ਕੋਈ ਪਾਤ ਜਿੱਥੇ, ਪੁੱਛੇ ਨਾ ਕੋਈ ਔਕਾਤ ਜਿੱਥੇ। ਪ੍ਰੇਮ ਦੀ ਹੀ ਹੋਵੇ ਸੌਗਾਤ ਜਿੱਥੇ, ਪ੍ਰੇਮ ਦੀ ਹੀ ਹੋਵੇ ਸੌਗਾਤ ਜਿੱਥੇ। ਪੁਗਾਉਂਦੇ ਨਾ ਕੋਈ ਮਾੜੀ ਜਿੱਥੇ ਹਿੰਡ ਲੋਕੋ, ਬਸ ਉਹੀ ਮੇਰਾ, ਬਸ ਉਹੀ ਮੇਰਾ, ਬਸ ਉਹੀ ਮੇਰਾ ਬੁਲੰਦਪੁਰ ਪਿੰਡ ਲੋਕੋ, ਬਸ ਉਹੀ ਮੇਰਾ, ਬਸ ਉਹੀ ਮੇਰਾ, ਬਸ ਉਹੀ ਮੇਰਾ ਬੁਲੰਦਪੁਰ ਪਿੰਡ ਲੋਕੋ। ਗੂੰਜੇ ਬਾਣੀ ਹਰ ਸਵਾਤ ਜਿੱਥੇ, ਬਾਣੀ ਨਾਲ ਛਿਪੇ ਰਾਤ ਜਿੱਥੇ। ਗੂੰਜੇ ਬਾਣੀ ਹਰ ਸਵਾਸ ਜਿੱਥੇ, ਬਾਣੀ ਨਾਲ ਛਿਪੇ ਰਾਤ ਜਿੱਥੇ। ਬਾਣੀ ਨਾਲ ਚੜ੍ਹੇ ਪਰਬਾਤ ਜਿੱਥੇ, ਜਿੱਥੇ ਵਸੇ ਆਪ ਬਖਸ਼ਿੰਦ ਲੋਕੋ। ਬਾਣੀ ਨਾਲ ਚੜ੍ਹੇ ਪਰਬਾਤ ਜਿੱਥੇ, ਜਿੱਥੇ ਵਸੇ ਆਪ ਬਖਸ਼ਿੰਦ ਲੋਕੋ।
ਬਸ ਉਹੀ ਮੇਰਾ, ਬਸ ਉਹੀ ਮੇਰਾ, ਬਸ ਉਹੀ ਮੇਰਾ ਬੁਲੰਦਪੁਰੀ ਪਿੰਡ ਲੋਕੋ। ਇੱਕ ਹੀ ਹੋਵੇ ਜਮਾਤ ਜਿੱਥੇ, ਸੱਚ ਦੀ ਕਲਮ ਤੇ ਦਵਾਤ ਜਿੱਥੇ। ਇੱਕ ਹੀ ਹੋਵੇ ਜਮਾਤ ਜਿੱਥੇ, ਸੱਚ ਦੀ ਕਲਮ ਤੇ ਦਾਵਾਤ ਜਿੱਥੇ। ਮਿਲ ਜਾਵੇ ਆਬੇ ਹਯਾਤ ਜਿੱਥੇ, ਸਫਲ ਹੋ ਜਾਵੇ ਹਰ ਜਿੰਦ ਲੋਕੋ। ਮਿਲ ਜਾਵੇ ਆਬੇ ਹਯਾਤ ਜਿੱਥੇ, ਸਫਲ ਹੋ ਜਾਵੇ ਹਰ ਜਿੰਦ ਲੋਕੋ। ਬਸ ਉਹੀ ਮੇਰਾ, ਬਸ ਉਹੀ ਮੇਰਾ, ਬਸ ਉਹੀ ਮੇਰਾ ਨਾਨ ਨਾਨ, ਬਸ ਉਹੀ ਮੇਰਾ ਬੁਲੰਦਪੁਰੀ ਪਿੰਡ ਲੋਕੋ। ਬਸ ਉਹੀ ਮੇਰਾ। ਆਪ ਆਵੇ ਕਰਾਮਾਤ ਜਿੱਥੇ, ਰਹਿਤਾਂ ਦੀ ਹੋਵੇ ਵਿਸਾਤ ਜਿੱਥੇ। ਆਪ ਆਵੇ ਕਰਾਮਾਤ ਜਿੱਥੇ, ਰਹਿਤਾਂ ਦੀ ਹੋਵੇ ਵਿਸਾਤ ਜਿੱਥੇ। ਰੱਬ ਦੀ ਹੋਵੇ ਪੈਂਦੀ ਬਾਤ ਜਿੱਥੇ, ਓ ਨਾਨਕ ਨਾਮ ਹੋਵੇ ਜਿੱਥੇ ਰਿੰਦ ਲੋਕੋ। ਬਸ ਉਹੀ ਮੇਰਾ, ਬਸ ਉਹੀ ਮੇਰਾ, ਬਸ ਉਹੀ ਮੇਰਾ ਬੁਲੰਦਪੁਰੀ ਪਿੰਡ ਲੋਕੋ।
ਆਪ ਆਵੇ ਕਰਾਮਾਤ ਜਿੱਥੇ, ਰਹਿਤਾਂ ਦੀ ਹੋਵੇ ਵਿਸਾਤ ਜਿੱਥੇ, ਰੱਬ ਦੀ ਹੋਵੇ ਪੈਂਦੀ ਬਾਤ ਜਿੱਥੇ, ਨਾਨਕ ਨਾਮ ਹੋਵੇ ਜਿੱਥੇ ਰਿੰਦ ਲੋਕੋ, ਬਸ ਉਹੀ ਮੇਰਾ, ਬਸ ਉਹੀ ਮੇਰਾ, ਬਸ ਉਹੀ ਮੇਰਾ ਬੁਲੰਦਪੁਰੀ ਪਿੰਡ ਲੋਕੋ, ਬਸ ਉਹੀ ਮੇਰਾ, ਬਸ ਉਹੀ ਮੇਰਾ, ਬਸ ਉਹੀ ਮੇਰਾ ਬੁਲੰਦਪੁਰੀ ਪਿੰਡ ਲੋਕੋ।